ਬਾਬਾ ਜੀ ਕਹਿੰਦੇ ਹੁੰਦੇ ਨੇ, ਜਦੋਂ ਬੰਦੇ ਦਾ ਮਨ ਭਰਿਆ ਹੋਵੇ, ਦਿਲ ਨੂੰ ਬੜੀ ਬੇਚੈਨਗੀ ਲੱਗੀ ਹੋਵੇ, ਕਿਤੇ ਵੀ ਦਿਲ ਨਾ ਲੱਗ ਰਿਹਾ ਹੋਵੇ, ਦੁੱਖ ਤਕਲੀਫ ਕੋਈ ਵੀ ਹੋਵੇ, ਉਸ ਵੇਲੇ ਜਿੱਥੇ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦਾ ਪ੍ਰਕਾਸ਼ ਹੋਇਆ ਹੋਵੇ ਤੇ ਪਾਠ ਚੱਲ ਰਿਹਾ ਹੋਵੇ, ਤੁਸੀਂ ਉੱਥੇ ਜਾ ਕੇ ਬੈਠ ਜਾਓ। ਅੰਦਰ ਤੁਸੀਂ ਬੇਸ਼ੱਕ ਇਕੱਲੇ ਆਏ ਹੋ, ਰੂਹ ਇਸ ਚਾਹਤ ਵਿੱਚ ਹੋਵੇ ਕਿ ਬਸ ਕੋਈ ਸਾਨੂੰ ਹੁਣ ਸਾਂਭ ਲਵੇ, ਕੋਈ ਗਲ ਨਾਲ ਲਾ ਲਵੇ। ਜਿਹੜੇ ਗੁਰੂ ਸਾਹਿਬਾਨ ਜੀ ਦਾ ਤੁਸੀਂ ਜ਼ਿਆਦਾ ਨਾਮ ਜਪਦੇ ਹੋ, ਗੁਰਦੁਆਰਿਆਂ ਦੇ ਅੰਦਰ ਬੈਠ ਕੇ ਪਾਠ ਸੁਣ ਕੇ ਜਿਹੜਾ ਸਾਨੂੰ ਉਸ ਵੇਲੇ ਸਕੂਨ ਮਿਲਦਾ ਹੈ, ਉਹੀ ਤੁਹਾਡਾ ਗੁਰੂ ਗੁਰਬਾਣੀ ਦੇ ਜ਼ਰੀਏ ਜਿੱਥੇ ਵੀ ਤੁਹਾਡੇ ਦਿਲ ਵਿੱਚ ਜਿੰਨਾ ਵੀ ਦੁੱਖ ਹੁੰਦਾ, ਉਸ 'ਤੇ ਆਪਣਾ ਹੱਥ ਰੱਖ ਦਿੰਦਾ ਹੈ। ਆਪਣੇ ਸੇਵਕ ਨੂੰ ਗੁਰੂ ਤਕਲੀਫ ਨਹੀਂ ਮਹਿਸੂਸ ਹੋਣ ਦਿੰਦੇ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਅੱਡਿਆ ਪੱਲਾ ਉਹ ਚੀਜ਼ ਵੀ ਦਵਾ ਦਿੰਦਾ ਹੈ ਜਿਸ ਦੇ ਮਿਲਣ ਦੀ ਆਸ ਹੀ ਮੁੱਕ ਗਈ ਹੋਵੇ।